ਜੋਤ ਨਸ਼ਾ ਵਿਰੁੱਧ ਮੁਹਿੰਮ ਹੈ ਉਹਦੇ ਵਿੱਚ ਕਮਿਸ਼ਨਰਟ ਪੁਲਿਸ ਵੱਲੋਂ ਤੁਹਾਨੂੰ ਪਤਾ ਪਹਿਲਾਂ ਵੀ ਬਹੁਤ ਸਾਰੇ ਉਪਰਾਲੇ ਕੀਤੇ ਗਏ ਨੇ ਔਰ ਬਹੁਤ ਸਾਰੇ ਡਰੱਗ ਪੈਡਲਰ ਡਰੱਗ ਸਪਲਾਈਅਰ ਅਤੇ ਸਮੱਗਲਰ ਅਸੀਂ ਫੜੇ ਆਂ ਔਰ ਬਹੁਤ ਵੱਡੀਆਂ ਮਤਲਬ ਰਿਕਵਰੀਆਂ ਤੇ ਪ੍ਰਾਪਤੀਆਂ ਉਹਨਾਂ ਨੂੰ ਕਹਿ ਸਕਦੇ ਆਂ ਆਪਾਂ ਜੇ ਆਪਾਂ ਪਹਿਲੀ ਜਨਵਰੀ ਤੋਂ ਹਿਸਾਬ ਲਾਈਏ ਤਾਂ 863 ਕੇਸ ਦਰਜ ਹੋਏ ਆਂ ਐਨਡੀਪੀਐਸ ਤਹਿਤ 1655 ਬੰਦੇ ਫੜੇ ਗਏ ਆ 190 ਕਿਲੋ 965 ਗ੍ਰਾਮ ਜਿਹੜੀ ਹੈ ਹਿਰੋਇਨ ਫੜੀ ਗਈ ਹੈ ਔਰ ਇਹਦੇ ਚ ਜਿਹੜੇ ਕੈਪਸੂਲ ਟੈਬਲੇਟਸ ਇੰਜੈਕਸ਼ਨ ਔਰ ਉਸ ਤੋਂ ਇਲਾਵਾ ਡਰੱਗ ਮਨੀ 2 ਕਰੋੜ 68 ਲੱਖ 68665 ਰੁਪਏ ਦੀ ਡਰੱਗ ਮਨੀ ਵੀ ਰਿਕਵਰ ਹੋਈ ਹੈ 81 81 ਜਿਹੜੇ ਵਹੀਕਲ ਫੜੀਆਂ ਗਈਆਂ ਇਹਦੇ ਚ ਔਰ ਉਹਦੇ ਚ ਜਿਹੜੀ ਆਰਮਡ ਐਕਟ ਹੈ ਜਿਹੜੀ ਗੈਂਗਸਟਰ ਦੇ ਖਿਲਾਫ ਆ ਉਹਦੇ ਚ 92 ਬੰਦੇ ਹੁਣ ਤੱਕ ਅਰੈਸਟ ਹੋ ਚੁੱਕੇ ਐ 1 ਜਨਵਰੀ ਤੋਂ 105 ਪਿਸਟਲ ਅਬਲਿਕ ਮਾਊਜ਼ਰ ਫੜੇ ਗਏ ਐ 70 ਵਾਲਵਰ ਨੇ ਇੱਕ ਰਾਈਫਲ ਹੈਗੀ ਐ ਔਰ ਹਵਾਲਾ ਮਨੀ ਜਿਹੜੀ ਉਹਦੇ ਚ ਵੀ ਜਿਹੜੀ ਐ 10 ਲੱਖ 50000 ਰੁਪਏ ਦੀ ਮਨੀ ਜਿਹੜੀ ਰਿਕਵਰ ਹੋਈ ਐ ਗੈਂਗਸਟਰਸ ਦੇ ਵਿੱਚੋਂ ਤੇ ਜਿਹੜੀ ਟੋਟਲ ਹਵਾਲਾ ਆਪਰੇਟਰ ਜਿਹੜੇ ਫੜੇ ਗਏ ਜਿਹੜੇ ਬਾਹਰ ਪੈਸੇ ਭੇਜਦੇ ਐ ਕਿਉਂਕਿ ਪਾਕਿਸਤਾਨ ਤੋਂ ਡਰੋਨ ਰਾਹੀਂ ਸਮਗਲਿੰਗ ਹੁੰਦੀ ਐ ਉੱਚ 22 ਬੰਦੇ ਹੁਣ ਤੱਕ ਅਪਰੇਟ ਜਿਹੜੇ ਕਰ ਰਹੇ ਸੀ ਹਵਾਲਾ ਆਪਰੇਟਰ ਫੜੇ ਜਾ ਚੁੱਕੇ ਐ 1 ਕਰੋੜ 73 ਲੱਖ 59000 ਰੁਪਏ ਦੀ ਜਿਹੜੀ ਹਵਾਲਾ ਮਨੀ ਤੇ ਡਰਗ ਮਨੀ ਜਿਹੜੀ ਉਹ ਰਿਕਵਰ ਹੋਈ ਹੈ ਉਹਨਾਂ ਤੋਂ ਪੰਜ ਜਿਹੜੀਆਂ 8 ਪ੍ਰਾਪਰਟੀਆਂ ਜਿਹੜੀਆਂ ਭੇਜੀਆਂ ਸੀ 68F ਵਾਸਤੇ ਕੰਪੀਟੈਂਟ ਅਥਾਰਟੀ ਜਿਹੜੇ ਸਮੱਗਲਰਾਂ ਦੀ ਜਾਇਦਾਦ ਜ਼ਬਤ ਕਰਨ ਵਾਸਤੇ ਉਹਨਾਂ ਚੋਂ ਪੰਜ ਦੀ ਆਰਡਰ ਕਨਫਰਮੇਸ਼ਨ ਦੇ ਆ ਗਏ ਆ ਉਹਦੀ ਵੈਲਿਊ ਹੈਗੀ 1 ਕਰੋੜ 27 ਲੱਖ 6893 ਰੁਪਏ ਡੀਡਿਕਸ਼ਨ ਸੈਂਟਰ ਤੇ ਓਟ ਸੈਂਟਰਾਂ ਚ ਪੁਲਿਸ ਆਪ ਦਾਖਲ ਕਰਾ ਰਹੀ ਹੈ ਉਹਦੇ ਚ 2178 ਜਿਹੜੇ ਹੁਣ ਤੱਕ ਪੇਸ਼ੈਂਟ ਆ ਉਹ ਡੀਡਿਕਸ਼ਨ ਸੈਂਟਰ ਦੇ ਵਿੱਚ ਪੁਲਿਸ ਵੱਲੋਂ ਦਾਖਲ ਕਰਾਏ ਗਏ ਨੇ ਓਟ ਸੈਂਟਰਾਂ ਚ 1559 ਬੰਦੇ ਜਿਹੜੇ ਆ ਉਹ ਅਜੇ ਤੱਕ ਦਾਖਲ ਕਰਾਏ ਗਏ ਨੇ 64A ਦੀ ਕਾਰਵਾਈ ਜਿੱਥੇ ਮਾਫੀ ਦਿੱਤੀ ਜਾਂਦੀ ਹੈ ਜਿਹੜਾ ਬੰਦਾ ਕਬੂਲ ਕਰਦਾ ਹੈ ਮੈਜਿਸਟ੍ਰੇਟ ਵੱਲੋਂ ਕਚਹਿਰੀ ਵੱਲੋਂ ਉਹਦੇ 144 ਬੰਦੇ ਇਹੋ ਜੇ ਦਾਖਲ ਕਰਾਏ ਗਏ ਆ 11 ਪ੍ਰਾਪਰਟੀਆਂ ਜਿਹੜੀਆਂ ਸਮੱਗਲਰਸ ਦੀਆਂ ਹੁਣ ਤੱਕ ਉਟਾਈਆਂ ਜਾ ਚੁੱਕੀਆਂ ਹਨ ਮਿਊਨਿਸਪਲ ਕਾਰਪੋਰੇਸ਼ਨ ਦੇ ਆਰਡਰ ਦੇ ਮੁਤਾਬਕ ਉਹਨਾਂ ਪੁਲਿਸ ਹੈਲਪ ਦਿੱਤੀ ਗਈ ਹੈ ਐਨਡੀਪੀਐਸ ਦੇ 31 ਪੀਓ ਅਰੈਸਟ ਹੋਏ ਨੇ ਤੇ ਸੰਪਰਕ ਮੀਟਿੰਗਾਂ 88 ਕੀਤੀਆਂ ਗਈਆਂ ਸੈਮੀਨਾਰ ਜਿਹੜੇ 222 ਲਾਏ ਗਏ ਆ ਮੈਡੀਕਲ ਦੀਆਂ ਜਿਹੜੀਆਂ ਸਟੋਰਸ ਦੇ ਵਿੱਚ ਉਹਦੇ ਖਿਲਾਫ 4 ਮੁਕਦਮੇ ਦਰਜ ਹੋਏ ਜਿਹੜੇ ਇਲੀਗਲ ਗੋਲੀਆਂ ਵੇਚ ਰਹੇ ਸੀ ਉਹਦੇ ਟੋਟਲ ਰਿਕਵਰੀ 1 ਲੱਖ 48900 74 ਕੈਪਸੂਲ 151200 ਗੋਲੀਆਂ 28 ਇੰਜੈਕਸ਼ਨਸ ਔਰ ਇਹਦੇ ਚ ਜਿਹੜੀ ਫਰਮ ਹੈ ਉਹਨੂੰ ਜਾ ਕੇ ਅਸੀਂ ਉਹਦੇ ਮਾਲਕ ਨੂੰ ਵੀ ਫੜ ਕੇ ਲਿਆਂਦਾ ਦੇਰਾ ਦੂਨ ਤੋਂ ਹੋਰ ਵੀ ਜਿਹੜੀ ਕਾਰਵਾਈ ਇਹਦੇ ਤੇ ਚੱਲ ਰਹੀ ਹੈ ਟ੍ਰੈਮਾਡੋਲ ਦੀਆਂ ਜਿਹੜੀਆਂ ਗੋਲੀਆਂ ਦੀ ਰਿਕਵਰੀ 820 ਗੋਲੀ ਹੁਣ ਤੱਕ ਹੋ ਚੁੱਕੀ ਹੈ ਔਰ ਇਸ ਤੋਂ ਇਲਾਵਾ ਜਿਹੜੀ ਮੇਨ ਅੱਜ ਕੈਸੋ ਆਪਰੇਸ਼ਨ ਕੀਤਾ ਗਿਆ ਕੋਆਰਡੀਨੇਟ ਸਰਚ ਦਾ ਉਹਦੇ ਤਹਿਤ ਅੱਜ 12 ਪਰਚੇ ਦਰਜ ਹੋਏ ਐ ਐਨਡੀਪੀਐਸ ਦੇ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੇ ਸਪੈਸ਼ਲ ਮੁਹਿੰਮ ਚਲਾਈ ਗਈ ਸੀ ਸਾਡੇ ਮਾਨਯੋਗ ਡੀਜੀ ਸਾਹਿਬ ਦੇ ਆਰਡਰ ਨਾਲ 14 ਬੰਦੇ ਉੱਚ ਗ੍ਰਿਫਤਾਰ ਹੋਏ ਆ ਹੀਰੋਇਨ ਦੀ ਰਿਕਵਰੀ ਹੈ ਡਰੱਗ ਮਨੀ ਹੈ ਔਰ ਇਸ ਤੋਂ ਇਲਾਵਾ ਨਜਾਇਜ਼ ਸ਼ਰਾਬ ਦੇ ਐਕਸਾਈਜ਼ ਐਕਟ ਦੇ ਤਿੰਨ ਪਰਚੇ ਐ ਤਿੰਨੇ ਬੰਦੇ ਅਰੈਸਟ ਹੋਏ ਆ ਸ਼ਰਾਬ ਦੀ ਰਿਕਵਰੀ ਕੀਤੀ ਗਈ ਹੈ ਇੱਕ ਸਟੋਲਨ ਜਿਹੜੀ ਐਕਟਿਵ ਆ ਉਹ ਬਰਾਮਦ ਕੀਤੀ ਗਈ ਹੈ ਔਰ ਦੋ ਬੰਦਿਆਂ ਦੇ ਖਿਲਾਫ ਪ੍ਰੀਵੈਂਟਿਵ ਐਕਸ਼ਨ ਲਿਆ ਗਿਆ ਜਿਹੜੇ ਸ਼ੱਕੀ ਘੁੰਮਦੇ ਮਿਲੇ ਆ ਜਿਹੜਾ ਕੈਸੋ ਹੈ ਉਹ ਗੇਟ ਕੀਮਾ ਥਾਣੇ ਚ ਸੁਲਤਾਨਪੁਰ ਥਾਣੇ ਚ ਸਦਰ ਰਪਾਟਾਸੀ ਫੁੱਟ ਰੋਡ ਦੇ ਉੱਤੇ ਖੜੇ ਹੀ ਆ ਸਿਵਲ ਲਾਈਨ ਚ ਰਣਜੀਤ ਐਵਨਿਊ ਕੰਟੋਨਮੈਂਟ ਛਾਟਾ ਏ ਡਿਵੀਜ਼ਨ ਤੇ ਮਕਬੂਲਪੁਰਾ ਇਹਨਾਂ ਸਾਰੇ ਏਰੀਆ ਦੇ ਵਿੱਚ ਜਿਹੜਾ ਕੈਸੋ ਕੀਤਾ ਗਿਆ ਔਰ ਸੀਨੀਅਰ ਆਫਸਰਸ ਨੇ ਇਹਨਾਂ ਦੇ ਵਿੱਚ ਭਾਗ ਲਿਆ ਡੀਸੀਪੀ ਰੈਂਕ ਦੇ ਆਫਸਰ ਮੇਰੇ ਨਾਲ ਨੇ ਡੀਸੀਪੀ ਲਾਡ ਆਰਡਰ ਰਪਾਲ ਜੀ ਸਾਡੇ ਏਡੀਸੀਪੀ ਨੀਰਜ ਸਾਡੇ ਏਸੀਪੀ ਲੋਕਲ ਐਸਐਚਓ ਰਜੀਤ ਐਵੈਨਿਊ ਤੇ ਐਸਐਚਓ ਰੋਪਨ ਇਹ ਸਾਰੇ ਨੇ ਇੱਥੇ ਹਾਜ਼ਰ ਨੇ ਸੋ ਦਟ ਘੇਰਾ ਪਾ ਕੇ ਕੀਤਾ ਗਿਆ ਔਰ ਪਬਲਿਕ ਤੋਂ ਵੀ ਅਸੀਂ ਪੁੱਛਿਆ ਜਿਹੜੀਆਂ ਇਹ ਕਦੋਂ ਗੱਲਾਂ ਓਟ ਸੈਂਟਰ ਦੀਆਂ ਪਬਲਿਕ ਨੇ ਮੇਰੇ ਧਿਆਨ ਚ ਲਿਆਈਆਂ ਉਹ ਹੈਲਥ ਡਿਪਾਰਟਮੈਂਟ ਨਾਲ ਅਸੀਂ ਰੂਟ ਟੇਕ ਅਪ ਕਰਾਂਗੇ ਸਰ 88 ਫੁੱਟ ਏਰੀਆ ਮੁਸਫਾ ਬਾਦ ਕਾਫੀ ਨਸਿਰਾ ਇਹ ਆਪਾਂ ਕਰਦੇ ਹੀ ਰਹਿੰਦੇ ਆ ਟਾਈਮ ਟੂ ਟਾਈਮ ਔਰ ਤਾਂ ਹੀ ਇਹਨੂੰ ਚੂਜ਼ ਕੀਤਾ ਜਾਂਦਾ ਸੋ ਥੈਟ ਜਿੱਥੇ ਮੇਨ ਗਾਰਡ ਹੋਵੇ ਉੱਥੇ ਹੀ ਕਾਰਵਾਈ ਕਰਨ ਦਾ ਫਾਇਦਾ ਹੈ ਤੇ ਪੁਲਿਸ ਪ੍ਰੈਜ਼ੈਂਸ ਨਾਲ ਪੁਲਿਸ ਦੀ ਚੈਕਿੰਗ ਨਾਲ ਨੈਚੁਰਲੀ ਫਰਕ ਪੈਂਦਾ ਹਾਂ ਹਾਂਜੀ ਮੈਂ ਦੱਸਿਆ ਜੀ ਤੁਹਾਨੂੰ ਭੇਜ ਵੀ ਦਿੰਨੇ ਆ ਸੀ 14 ਬੰਦੇ ਗ੍ਰਿਫਤਾਰ ਕੀਤੇ ਹੈਂਡੀ ਪੀਐਸ ਐਕਟ ਸਰੇ ਕਮਿਸ਼ਨਰੇਟ ਚ ਤੇ 234 ਗ੍ਰਾਮ ਕੋਈ ਹੀਰੋਇਨ ਹੈ ਡਰੱਗ ਮੰਨੀ ਹੈਗੀ 6720 ਰੁਪਏ ਤੇ ਇਲਿਸੀਟ ਲਿਕੋਰ ਹੈ 110 ਬੋਤਲਾਂ ਦੋ ਬੰਦੇ ਐਕਸਾਈਜ਼ ਐਕਟ ਚ ਵੀ ਅਰੈਸਟ ਹੋਏ ਐ ਸਰ ਹੋਰ ਦੇਖੋ ਸਭ ਤੋਂ ਮੇਨ ਗੱਲ ਹੈ ਜ਼ਰੂਰੀ ਹੈ ਕਿ ਸੋਸ਼ੀਓ ਇਕਨੋਮਿਕ ਪ੍ਰੋਬਲਮ ਵੀ ਨਾਲ ਨਾਲ ਹੈ ਲੋਕਾਂ ਨੂੰ ਕਿਸੇ ਕੰਮ ਚ ਲੱਗਣਾ ਵੀ ਪਏਗਾ ਘਰਦਿਆਂ ਨੂੰ ਵੀ ਨਾਲ ਕਰਨਾ ਪੈਣਾ ਹੀ ਹੈ ਗੱਲ ਕਿ ਬੱਚਿਆਂ ਨੂੰ ਮੋਟੀਵੇਟ ਕਰੀਏ ਜਿਹੜਾ ਵਿਹਲਾ ਰਹਿ ਕੇ ਜਲਦੀ ਪੈਸੇ ਕਮਾਉਣ ਵਾਲੀ ਗੱਲ ਹੈ ਨਾ ਉਸ ਤੋਂ ਮਾਰ ਜ਼ਿਆਦਾ ਖਾ ਰਹੇ ਆ ਆਪਾਂ ਜਿਹੜਾ ਐਟੀਟਿਊਡ ਹੈ ਮਿਹਨਤ ਛੱਡ ਗਏ ਆ ਸਾਡੇ ਡਰ ਪੈ ਗਿਆ ਇੱਕ ਮਿੰਟ ਬੱਸ ਇੱਕ ਮਿੰਟ ਬੱਸ ਜੀ ਇਸ ਕਰਕੇ ਮੈਨ ਉਸ ਗੱਲ ਤੇ ਉੱਤੇ ਹੀ ਸਾਰੇ ਬਾਕੀ ਡਿਪਾਰਟਮੈਂਟਸ ਵੀ ਲੱਗੇ ਹੋਏ ਸਾਰੀ ਗਵਰਨਮੈਂਟ ਦਾ ਹੀ ਜ਼ੋਰ ਇਸ ਗੱਲ ਤੇ ਲੱਗਿਆ ਸੋ ਇਹ ਮੇਨਲੀ ਆਪਾਂ ਨੂੰ ਘਰਾਂ ਦੇ ਵਿੱਚ ਪਰਿਵਾਰਾਂ ਨੂੰ ਵੀ ਨਾਲ ਆਪਣੇ ਨਾਲ ਇਕਜੁੱਟ ਹੋ ਕੇ ਕੰਮ ਕਰਨਾ ਪਏਗਾ ਇਨਫੋਰਸਮੈਂਟ ਸਪਲਾਈ ਚੇਨ ਅਸੀਂ ਤੋੜ ਰਹੇ ਹਾਂ ਕਰ ਰਹੇ ਹਾਂ ਤੁਹਾਨੂੰ ਪਤਾ ਜੇ ਹੁਣ ਆਪਾਂ 1 ਜਨਵਰੀ ਤੋਂ ਤੁਰਨਾ ਮੈਂ ਸ਼ੇਅਰ ਕੀਤਾ 190 ਕਿਲੋ ਅਸੀਂ ਹੀਰੋਇਨ ਫੜ ਚੁੱਕੇ ਹਾਂ ਬੇਸਿਕ ਗੱਲ ਹੈ ਕਿ ਜਦੋਂ ਉਹਦੀ ਡਿਮਾਂਡ ਵੀ ਨਾਲ-ਨਾਲ ਇਲਾਜ ਵਾਸਤੇ ਵੀ ਦਾਖਲ ਇੰਨੇ 2000 ਤੋਂ ਉੱਪਰ ਬੰਦੇ ਆਪਾਂ ਕਰਾਉਂਦੇ ਆ ਸੋ ਉਹਦੇ ਚ ਸਾਰੀਆਂ ਕਈ ਫੈਕਟਰਸ ਇਕੱਠੇ ਹੋਣਗੇ ਤੇ ਤਾਂ ਇਹ ਜਿਹੜੀ ਗੱਲ ਹੈ ਕਿਉਂਕਿ ਬੱਚਿਆਂ ਨੂੰ ਕਿਸੇ ਕੰਮ ਵੱਲ ਡਾਇਰੈਕਸ਼ਨ ਦੇਣੀ ਬੜੀ ਜ਼ਰੂਰੀ ਹੈ ਪਰ ਮਾਂ-ਬਾਪ ਨੂੰ ਵੀ ਇਹ ਚਾਹੀਦਾ ਹੈ ਕਿ ਜਦੋਂ ਹੁਣ ਘਰੋਂ ਆਪਾਂ ਪੈਸੇ ਲੈ ਕੇ ਬੱਚਾ ਜਾਂਦਾ ਜਾਂ ਟੂ-ਵੀਲਰ ਲੈ ਕੇ ਜਾਂਦਾ ਉਹਨੂੰ ਥੋੜਾ ਟੋਕ ਟੋਕਣ ਜਦੋਂ ਕੰਮ ਹੀ ਨਹੀਂ ਕਰਦਾ ਤਾਂ ਉਹਨੂੰ ਆਪਾਂ ਕਾਦੇ ਵਾਸਤੇ ਸਵਾਰੀਆਂ ਲੈ ਕੇ ਦਿੰਨੇ ਆ ਸਰ ਇਹਨਾਂ ਕੁਝ ਹੁੰਦੇ ਦੇਖੋ ਡਿਮਾਂਡ ਤਾਂ ਇਸ ਤਰ੍ਹਾਂ ਹੈ ਨਾ ਜਿਹੜੇ ਬੰਦਾ ਪੇਸ਼ੈਂਟ ਹੈ ਹੋਣ ਆਓਟ ਸੈਂਟਰ ਦੀਆਂ ਫਿਗਰਸ ਅਸੀਂ ਦੇਖਿਆ ਹੈ ਆਓਟ ਸੈਂਟਰ ਚ ਬਹੁਤ ਸਾਰੇ ਲੋਕ ਕੀ ਵਧ ਗਏ ਹੈ ਡੀ ਐਡਿਕਸ਼ਨ ਸੈਂਟਰਾਂ ਚ ਪੁਲਿਸ ਨੇ 2100 ਬੰਦਾ ਤਾਂ ਅਸੀਂ ਦਾਖਲ ਕਰਾਤਾ ਨਹੀਂ ਜਿਹੜਾ ਵਿਕਦਾ ਹੈ ਜਾਂ ਨਹੀਂ ਉਸੇ ਕਰਕੇ ਤਾਂ ਅਸੀਂ ਆਪਾਂ ਜਿਹੜੇ ਪੁਲਿਸ ਇਨਫੋਰਸਮੈਂਟ ਕਰਦੀ ਹੈ ਤੁਹਾਡੇ ਸਾਹਮਣੇ ਹੁਣ ਟੋਟਲ ਜੇ ਆਪਾਂ ਅੰਮ੍ਰਿਤਸਰ ਕਮਿਸ਼ਨਰੇਟ ਦੀ ਗੱਲ ਕਰੀਏ 1655 ਬੰਦਾ ਅਰੈਸਟ ਹੋ ਚੁੱਕੇ ਹੈ ਇਟ ਇਜ਼ ਆਲਮੋਸਟ 2000 ਦੇ ਨੇੜੇ ਹੋ ਗਿਆ ਸੋ ਜਿਹੜਾ ਵੀ ਬੰਦਾ ਪਾਸ ਫੇਅਰ ਨਹੀਂ ਕੀਤਾ ਜਾ ਰਿਹਾ ਪਰ ਮੈਂ ਤੁਹਾਨੂੰ ਜਿਹੜੀ ਗੱਲ ਕਹਿ ਰਿਹਾ ਸ਼ਾਇਦ ਤੁਸੀਂ ਉਹਨੂੰ ਨਹੀਂ ਫੋਲੋ ਕਰ ਸਕ ਰਹੇ ਉਸ ਡੈਪਥ ਨਾਲ ਕਿ ਆਪਾਂ ਇਹਨੂੰ ਪਰਿਵਾਰਿਕ ਇੱਕ ਮੁਹਿੰਮ ਬਣਾਉਣਾ ਬਹੁਤ ਜ਼ਰੂਰੀ ਹੈ ਸਮਾਜਿਕ ਮੁਹਿੰਮ ਵੀ ਬਣਾਉਣੀ ਬਹੁਤ ਜ਼ਰੂਰੀ ਹੈ ਇਕੱਲੀ ਪੁਲਿਸ ਦੇ ਇਨਫੋਰਸਮੈਂਟ ਨਾਲ ਇਹ ਗੱਲ ਨਹੀਂ ਹੋਏਗੀ ਬੱਚਿਆਂ ਦੇ ਅੰਦਰ ਉਹਨਾਂ ਦਾ ਲਾਜ ਵੀ ਕਰਾ ਰਹੇ ਆ ਉਹਨਾਂ ਨੂੰ ਮੋਟੀਵੇਟ ਵੀ ਕਰ ਰਹੇ ਆ ਪਰ ਮਾਪੇ ਨੂੰ ਵੱਡੀ ਜਿਹੜਾ ਗਰੁੱਪ ਬਣਿਆ ਸੀ ਨਾਲ ਦੇ ਜਿਹੜੇ ਪੀਅਰ ਪ੍ਰੈਸ਼ਰ ਹੈ ਜਿੰਨੇ ਪੰਜ ਮੁੱੱਚੇ ਹੈ ਜੋ ਬੱਚੇ ਨਾਲ ਦੇ ਇੱਕ ਦੂਜੇ ਬਾਰੇ ਰਿਪੋਰਟ ਕਰਨ ਉਹਨਾਂ ਨੂੰ ਸਮਝਾਉਣ ਉਹਦਾ ਫਰਕ ਪੈਗਾ ਅਲਟੀਮੇਟਲੀ ਸਾਡਾ ਜਿਹੜਾ ਕੰਮ ਹੈ ਅਸੀਂ ਕਰੀ ਜਾ ਰਹੇ ਹਾਂ ਸੋ ਇਹ ਸਮਾਜਿਕ ਤੌਰ ਤੇ ਨੂੰ ਪਰਿਵਾਰਕ ਤੌਰ ਤੇ ਆਪਾਂ ਨੂੰ ਲੈਣਾ ਬਹੁਤ ਜ਼ਰੂਰੀ ਹੈ ਸਰਕਾਰ ਨੇ ਵੀ ਪਾਲਸੀ ਆਈ ਕਮੇਟੀਆਂ ਦੀ ਸ਼ੁਰੂਆਤ ਕੀਤਾ ਜਾ ਰਿਹਾ ਹੈ ਕਿ ਪਹਿਲੇ ਕਾਫੀ ਮਹੀਨੇ ਨਵੀਂ ਆਈ ਹੈ ਜੀ ਉਹਦੇ ਚੋ ਬੇਸਿਕਲੀ ਆਨਲਾਈਨ ਹੀ ਕਹਿੰਦੇ ਤੁਸੀਂ ਸਬਮਿਟ ਕਰ ਦਿਓ ਆਨਲਾਈਨ ਹੀ ਸਾਰਾ ਕੰਮ ਹੋ ਜਾਂਦਾ ਉਹਤੇ ਅਸੀਂ ਕੰਮ ਕਰ ਹੀ ਰਹੇ ਹਾਂ ਪਰ ਇੱਕ ਸਰਕਾਰ ਨੇ ਕੀਤਾ ਹੈ ਜਿਹੜੇ ਸਰਕਾਰ ਨੇ ਸਰ ਉਹ ਜੇਰਾ ਐਕਸਪੀਡੈਂਟ ਹੋ ਜਾਏਗਾ ਜੀ ਜਲਦੀ ਹੋ ਜਾਏਗਾ ਬੰਦਿਆਂ ਨੂੰ ਇੱਕ ਪੰਚ ਲੱਗਦਾ ਜੇ ਕਿਸੇ ਪ੍ਰਾਪਰਟੀ ਗਲਤ ਬਣਾਈ ਹੈ ਕਿਸੇ ਨੇ ਤੇ ਉਹ ਅਟੈਚ ਹੋ ਜਾਂਦੀ ਹੈ ਸਰ ਜਿਹੜੀਆਂ ਸਰਕਾਰ ਨੇ ਕੱਲ ਇੱਕ ਐਲਾਨ ਕੀਤਾ ਕਿ ਜਿੰਨਾ ਸਾਡੇ ਸਾਰੇ ਆਫੀਸਰਸ ਨੇ ਸਾਰੇ ਫੋਰਸ ਨੇ ਬਹੁਤ ਵੱਡਾ ਮਤਲਬ ਉਪਰਾਲਾ ਬੀੜਾ ਬੀੜਾ ਚੁੱਕਿਆ ਔਰ ਉਸ ਤੇ ਬਹੁਤ ਵੱਡੀਆਂ ਕਾਮਯਾਬੀਆਂ ਵੀ ਸਾਨੂੰ ਮਿਲੀਆਂ ਉਹਦੇ ਚ ਜਿਹੜੇ ਇੱਕ ਮਾਰ ਤੋਂ ਜੋ ਸੀਐਮ ਸਾਹਿਬ ਨੇ ਅਨਾਉਂਸ ਕੀਤਾ ਹੈ ਤਾਂ ਨੈਚੁਰਲੀ ਆਈਓ ਨੇ ਪਰਚਾ ਦਿੱਤਾ 1 ਕਿਲੋ ਐਂਡ ਪਲੱਸ ਉਨਮੂਸਾਬ ਨਾਲ ਉਸ ਰੇਟ ਦੇ ਮੁਤਾਬਕ ਰਿਵਾਰਡ ਮਿਲਣਾ ਚਾਹੀਦਾ ਔਰ ਵੈਸੇ ਵੀ ਇਹ ਬੜਾ ਵੱਡਾ ਇਨਸੈਂਟਿਵ ਹੈ ਜਿੱਦਾਂ ਕਿ ਬਹੁਤ ਹੋਰ ਪੁਲਿਸ ਦਾ ਮਨੁਬਲ ਵੀ ਵਧੇਗਾ ਔਰ ਜਿਹੜੇ ਸਾਡੇ ਸਟਾਫ ਹੈ ਕਿਉਂਕਿ ਉਹਨਾਂ ਤੇ ਬਰਡਨ ਵੀ ਬਹੁਤ ਹੈ ਜਦੋਂ ਦੀ ਡਰਾਈਵ ਇਹ ਚੱਲੀ ਹੈ ਉਹ ਵੀ ਰਲੀਫ ਫੀਲ ਕਰਨਗੇ ਸਰ ਜਿਹੜੀਆਂ ਪਹਿਲਾਂ ਜਨਤਿਕ ਨੀਤੀਆਂ ਬੜੀਆਂ ਤੁਹਾਨੂੰ ਪਤਾ ਰੈਗੂਲਰਲੀ ਕਰਾਈ ਰਹੇ ਆ ਸਾਰੇ ਜ਼ਿਲ੍ਹੇ ਹੀ ਕਰ ਰਹੇ ਆ ਅਸੀਂ ਵੀ ਕਰ ਰਹੇ ਆ ਮਿਹਨਤਾਂ ਗੱਲ ਇਹ ਆ ਕਿ ਮੋਟੀਵੇਸ਼ਨ ਵਿਦਨ ਆਪਣੇ ਸਮਾਜ ਤੇ ਪਰਿਵਾਰ ਜਿੱਦਾ ਮੈਂ ਕਿਹਾ ਉੱਥੋਂ ਨਹੀਂ ਹੁੰਦੀ ਜਿੰਦਰ ਤੱਕ ਉਹਦਾ ਉਹਨਾਂ ਨੂੰ ਸਾਨੂੰ ਐਡਵਾਂਟੇਜ ਨਹੀਂ ਮਿਲਦਾ ਕੱਲੀ ਇਨਫੋਰਸਮੈਂਟ ਠੀਕ ਹੈ